ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਇਤਿਹਾਸਕ ਗੁਰਦੁਆਰਾ ਸਾਹਿਬ, ਜੋ ਕਿ ਮਾਲਵਾ ਖੇਤਰ ਦੇ ਵਿੱਚ ਪੈਂਦਾ ਹੈ, ਜ਼ਿਲ੍ਹਾ ਮਾਨਸਾ ਦੇ ਪਿੰਡ ਫਫੜੇ ਭਾਈਕੇ, ਜਿੱਥੇ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ ਉਹਨਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰਾ ਅੰਗੀਠਾ ਸਾਹਿਬ। ਤੋਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਾ ਦਿੰਦੇ ਹਾਂ ਜੀ। ਭਾਈ ਬਹਿਲੋ ਜੀ ਜੋ ਕਿ ਮਾਲਵਾ ਖੇਤਰ ਦੇ ਰਹਿਣ ਵਾਲੇ ਸੀ, ਗੁਰੂ ਅਰਜਨ ਦੇਵ ਜੀ ਦੇ ਸਮੇਂ ਉਹ ਉਹਨਾਂ ਦੇ ਸੇਵਕ ਬਣੇ। ਤਾਂ ਗੁਰੂ ਅਰਜਨ ਦੇਵ ਜੀ ਜਦੋਂ ਸਰੋਵਰ ਸਾਹਿਬ ਦੀ ਸੇਵਾ ਕਰਵਾ ਰਹੇ ਸਨ, ਤਾਂ ਭਾਈ ਬਹਿਲੋ ਜੀ ਵੀ ਉੱਥੇ ਜਿਹੜੀ ਉਹ ਸਰੋਵਰ ਦੀ ਸੇਵਾ ਕਰਵਾ ਰਹੇ ਸੀ ਇੱਟਾਂ ਦੀ। ਤਾਂ ਭਾਈ ਬਹਿਲੋ ਜੀ ਨੂੰ ਕਿਹਾ ਗਿਆ ਕਿ ਤੁਸੀਂ ਆਵਾ ਲਾਓ ਅਤੇ ਆਵੇ ਦੇ ਵਿੱਚੋਂ ਵਧੀਆ ਪੱਕੀਆਂ ਇੱਟਾਂ ਜਿਹੜੀਆਂ ਤੁਸੀਂ ਉਹ ਲਿਆਓ। ਤਾਂ ਭਾਈ ਬਹਿਲੋ ਜੀ ਨੇ ਬੜੀ ਤਨਦੇਹੀ ਦੇ ਨਾਲ ਉੱਥੇ ਸੇਵਾ ਕੀਤੀ ਅਤੇ ਬੜੀਆਂ ਸੋਹਣੀਆਂ ਸੋਹਣੀਆਂ ਜਿਹੜੀ ਪੱਕੀਆਂ ਇੱਟਾਂ ਸਰੋਵਰ ਦੀ ਉਸਾਰੀ ਲਈ ਜਿਹੜੀਆਂ ਉਹ ਲੈ ਕੇ ਆਈਆਂ। ਤਾਂ ਬਾਕੀ ਵੀ ਜਿਹੜੇ ਸੇਵਕ ਸੀ, ਤਾਂ ਉਹਨਾਂ ਨੇ ਭਾਈ ਬਹਿਲੋ ਜੀ ਦੀ ਬਹੁਤ ਸੇਵਾ ਭਾਵਨਾ ਦੀ ਜਿਹੜੀ ਤਾਰੀਫ ਕੀਤੀ। ਤਾਂ ਜਿਨ੍ਹਾਂ ਤੋਂ ਖੁਸ਼ ਹੋ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਹਨਾਂ ਨੂੰ ਵਰ ਦਿੱਤਾ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ। ਤਾਂ ਉਸੇ ਦਿਨ ਤੋਂ ਲੈ ਕੇ ਹੀ ਭਾਈ ਬਹਿਲੋ ਜੀ ਨੂੰ ਜਿਹੜਾ ਉਹ ਮਾਣ ਪ੍ਰਾਪਤ ਹੋਇਆ। ਤਾਂ ਅੱਜ ਵੀ ਜ਼ਿਲ੍ਹਾ ਮਾਨਸਾ ਦੇ ਫਫੜੇ ਭਾਈਕੇ ਪਿੰਡ ਵਿੱਚ ਉਹਨਾਂ ਦਾ ਗੁਰਦੁਆਰਾ ਸਾਹਿਬ ਬਣਿਆ, ਜਿੱਥੇ ਭਾਈ ਬਹਿਲੋ ਸਭ।